ਹਾਂਜੀ, ਤੁਸੀਂ ਦੇਖ ਸਕਦੇ ਹੋ ਰੋਈ ਦੀਆਂ ਤਸਵੀਰਾਂ ਪੱਟੀ ਸ਼ਹਿਰ ਦੀਆਂ, ਜੋ ਕਿ ਪੂਰਾ ਪਾਣੀ ਫੁੱਲ ਸਿਖਰਾਂ ਤੇ ਚੱਲਣ ਦਿਆ ਵਾ। ਇਹ ਦੇਖੋ, ਪਾਣੀ ਦੀ ਸਪੀਡ ਦੇਖੋ, ਪੂਰਾ ਲਾਈਵ ਵੀਡੀਓ ਦੇਖੋ ਤੁਸੀਂ।
ਪਾਣੀ ਘੱਟ ਹੀ ਹੁਣ ਚੜ ਗਿਆ।
ਜ਼ਿਆਦਾ ਪਾਣੀ ਹੋ ਗਿਆ ਹੁਣ?
ਨਹੀਂ, ਅੱਗੇ ਘੱਟ ਹੀ, ਹੁਣ ਜ਼ਿਆਦਾ ਹੋ ਗਿਆ।
ਅੱਛਾ, ਇਹ ਦੇਖ ਸਕਦੇ ਤੁਸੀਂ ਪੱਟੀ ਦੀਆਂ ਤਸਵੀਰਾਂ ਲਾਈਵ, ਪੱਟੀ ਸ਼ਹਿਰ ਦੀਆਂ ਤਸਵੀਰਾਂ ਲਾਈਵ। ਆਹ ਦੇਖੋ, ਫੁੱਲ ਪਾਣੀ ਪੱਟੀ ਸ਼ਹਿਰ, ਜ਼ਿਲ੍ਹਾ ਤਰਨਤਾਰਨ। ਆਹ ਦੇਖੋ, ਰੋਈਆਂ ਦਾ ਪਾਣੀ ਦੇਖੋ। ਆ ਜਿਹੜਾ ਰਾਤ ਦੇ ਬਾਰਿਸ਼ ਹੋਈ ਆ, ਉਹਦੇ ਕਾਰਨ ਇਹ ਸਾਰਾ ਪਾਣੀ ਆਇਆ ਵਾ। ਦੇਖੋ ਕਿੰਨਾ ਪਾਣੀ ਆ, ਫੁੱਲ ਫੁੱਲ ਚੱਲਦੀ ਪਈ ਰੋਈ। ਆਹ ਦੇਖ ਸਕਦੇ ਤੁਸੀਂ, ਫੁੱਲ ਪਾਣੀ ਚੱਲਦਾ ਪਿਆ, ਫੁੱਲ ਬਟਾ ਫੁੱਲ। ਲਾਈਵ ਤਸਵੀਰਾਂ ਪੱਟੀ ਸ਼ਹਿਰ ਦੀਆਂ, ਰੋਈ ਦੀਆਂ। ਆਹ ਦੇਖ ਸਕਦੇ ਹੋ ਲਾਈਵ, ਫੁੱਲ ਉੱਪਰ ਤੱਕ ਕੰਢੇ ਤੱਕ ਚੱਲਦੀ ਪਈ ਆ। ਆਹ ਦੇਖੋ ਤੁਸੀਂ, ਪਬਲਿਕ ਦੇਖਣ ਆ ਰਹੀ ਹੈ ਲਾਈਵ ਤਸਵੀਰਾਂ ਸੋਸ਼ਲ ਮੀਡੀਆ ਦੇ। ਕਿਹੜਾ ਕਿਹੜਾ ਭਾਜੀ? ਆ ਜਿਹੜਾ ਗੇਟ ਵਾਲਾ, ਇਧਰੋਂ ਪਾਣੀ ਆਉਣ ਦੇਣਾ।
ਸਾਰਾ ਹੀ।
ਅੱਛਾ, ਠੀਕ ਹੈ।
ਕਾਲੀ ਬਣ ਗਈ ਆ।
ਉਹ ਚਾਹੀਦੇ ਲੋਕਾਂ ਨੂੰ ਪੂਰੇ।
ਸਹੀ ਗੱਲ, ਸਹੀ ਗੱਲ।
ਅਸਲ 'ਚ ਉਹ ਪਾਣੀ ਉਹ ਵੱਡੀ ਸੜਕ ਦਾ ਕ੍ਰਾਸ ਹੋ ਕੇ ਇੱਧਰ ਆਉਣ ਦਿਆ ਵਾ।
ਗੇਟ ਲਾਗੂ ਹੀ ਆਣਾ, ਗੱਡੀ ਗੱਡੀ ਜਾਂਦੀ ਤੇ ਮੁੜਾ ਹੀ
ਆਉਣਾ। ਸਾਰਾ ਪਾਣੀ ਜਾਣੂ।
ਹਾਂ, ਸਾਰਾ ਪੈਲੀਆਂ ਦਾ ਪਾਣੀ ਆਉਣ ਦਿਆ ਵਾ।